ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬੇਹੱਦ ਇੰਪੋਰਟੈਂਟ ਹੈ। ਬੇਹੱਦ ਇੰਪੋਰਟੈਂਟ ਇਸ ਕਰਕੇ ਕਹਿ ਰਿਹਾ ਕਿਉਂਕਿ ਅਕਸਰ ਮੇਰੇ ਵੀਡੀਓ ਥੱਲੇ ਵੀ ਕਮੈਂਟ ਆਉਂਦੇ ਨੇ ਤੇ ਅਕਸਰ ਇਸ ਚੀਜ਼ ਨੂੰ ਲੈ ਕੇ ਕਾਲਸ ਵੀ ਆਉਂਦੀਆਂ ਰਹਿੰਦੀਆਂ ਕਿ ਸਰ, ਕਲੋਜ਼ ਵਰਕ ਪਰਮਿਟ ਨੂੰ ਲੈ ਕੇ ਵੀ ਜ਼ਰੂਰ ਥੋੜਾ ਬਹੁਤ ਦੱਸੋ। ਸੋ ਕਲੋਜ਼ ਵਰਕ ਪਰਮਿਟ ਨੂੰ ਲੈ ਕੇ ਅੱਜ ਡਿਸਕਸ਼ਨ ਕਰਨਾ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿ ਕਲੋਜ਼ ਵਰਕ ਪਰਮਿਟ ਦਾ ਕੀ ਟ੍ਰੈਂਡ ਚੱਲ ਰਿਹਾ ਹੈ, ਕਲੋਜ਼ ਵਰਕ ਪਰਮਿਟ ਨੂੰ ਲੈ ਕੇ ਕਰੰਟਲੀ ਕੀ ਸਿਚੁਏਸ਼ਨ ਹੈਗੀ ਹੈ ਤੇ ਕੀ ਅਪਡੇਟ ਹੈ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਪਲੇਟਫਾਰਮ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਕੈਨੇਡਾ ਦੇ ਵਿੱਚ ਦੋ ਤਰ੍ਹਾਂ ਦੇ ਮੋਸਟਲੀ ਵਰਕ ਪਰਮਿਟ ਜਿਹੜੇ ਆ ਉਹ ਲੱਗਦੇ ਨੇ, ਜਿਹਦੇ ਵਿੱਚ ਇੱਕ ਕਲੋਜ਼ ਵਰਕ ਪਰਮਿਟ ਤੇ ਇੱਕ ਓਪਨ ਵਰਕ ਪਰਮਿਟ ਹੁੰਦਾ ਹੈ। ਜਿਹੜਾ ਕਲੋਜ਼ ਵਰਕ ਪਰਮਿਟ ਹੈ, ਅੱਜ ਉਸ ਬਾਰੇ ਡਿਸਕਸ਼ਨ ਕਰਨਾ ਹੈ। ਓਪਨ ਵਰਕ ਪਰਮਿਟ ਬਾਰੇ ਇਸ ਤੋਂ ਪਹਿਲਾਂ ਮੇਰੀਆਂ ਕਈ ਵੀਡੀਓਜ਼ ਨੇ, ਉਹਨਾਂ ਨੂੰ ਜਾ ਕੇ ਚੈੱਕ ਆਊਟ ਕਰ ਸਕਦੇ ਹੋ। ਜੇਕਰ ਉਹਦੇ ਬਾਰੇ ਹੋਰ ਕੋਈ ਜਾਣਕਾਰੀ ਤੁਸੀਂ ਚਾਹੁੰਦੇ ਹੋ ਤਾਂ ਨੀਚੇ ਕਮੈਂਟ ਦੇ ਵਿੱਚ ਲਿਖੋ, ਮੈਂ ਜ਼ਰੂਰ ਉਸ ਬਾਰੇ ਵੀ ਡਿਸਕਸ਼ਨ ਤੁਹਾਡੇ ਨਾਲ ਕਰਾਂਗਾ। ਪਰ ਅੱਜ ਸਿਰਫ ਕਲੋਜ਼ ਵਰਕ ਪਰਮਿਟ ਦੀ ਗੱਲ ਕਰਨੀ ਹੈ। ਕਲੋਜ਼ ਵਰਕ ਪਰਮਿਟ ਦਾ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਐਕਚੁਅਲ ਦੇ ਵਿੱਚ ਹੁਣ ਟ੍ਰੈਂਡ ਕੀ ਚੱਲ ਰਿਹਾ ਹੈ ਜਾਂ ਫਿਰ ਕਲੋਜ਼ ਵਰਕ ਪਰਮਿਟ ਕੀ ਲਗਾਉਣਾ ਚਾਹੀਦਾ ਜਾਂ ਨਹੀਂ ਲਗਾਉਣਾ ਚਾਹੀਦਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਿਨ੍ਹਾਂ ਦੀਆਂ ਵੀ ਫਾਈਲਸ ਇਹ ਰੂਲ ਕੰਡੀਸ਼ਨ ਜਿਹੜੇ ਚੇਂਜ ਹੋਏ ਨੇ ਉਸ ਤੋਂ ਪਹਿਲਾਂ ਦੀਆਂ ਲੱਗੀਆਂ ਨੇ ਤੇ ਆਪਣੇ ਰਿਜ਼ਲਟ ਦਾ ਵੇਟ ਕਰ ਰਹੇ ਨੇ, ਸਭ ਤੋਂ ਜ਼ਿਆਦਾ ਸਵਾਲ ਉਹਨਾਂ ਦੇ ਆਉਂਦੇ ਨੇ ਕਿ ਭਈ ਜਿਹੜੇ ਰੂਲ ਕੰਡੀਸ਼ਨ ਨਵੇਂ ਆਏ ਨੇ, ਉਸ ਤੋਂ ਪਹਿਲਾਂ ਸਾਡੀ ਫਾਈਲ ਲੱਗੀ ਹੋਈ ਸੀ, ਸਾਡੀ LMIA ਪਹਿਲਾਂ ਦੀ ਅਪਰੂਵ ਹੈ, ਕੀ ਸਾਡੀ LMIA ਦੇ ਉੱਤੇ ਪੋਜ਼ਿਟਿਵ ਡਿਸੀਜਨ ਬਣੇਗਾ ਜਾਂ ਨੈਗੇਟਿਵ ਡਿਸੀਜਨ ਬਣੇਗਾ? ਤਾਂ ਉਹਨਾਂ ਵਾਸਤੇ ਆਪਾਂ ਥੋੜੀ ਜਿਹੀ ਕਲੀਅਰਿਟੀ ਕਰਾਂਗੇ ਅੱਜ। ਜੇਕਰ ਤੁਹਾਡੀ ਪਹਿਲਾਂ ਫਾਈਲ ਲੱਗੀ ਹੋਈ ਹੈ, ਨੋ ਡਾਊਟ ਉਸ ਟਾਈਮ ਦੇ ਉੱਤੇ ਜਿਹੜੇ ਵਰਕ ਪਰਮਿਟ ਦੇ ਟਰਮਸ ਕੰਡੀਸ਼ਨ ਸੀਗੇ ਜਾਂ ਸਰਕਮਸਟੈਂਸਸ ਸੀਗੇ, ਕੁਝ ਹੋਰ ਸੀਗੇ, ਤੇ ਹੁਣ ਜਦੋਂ ਕੈਨੇਡੀਅਨ ਗਵਰਨਮੈਂਟ ਕਾਫੀ ਸਟ੍ਰਿਕਟ ਹੋਈ ਹੈ ਇਸ ਮਸਲੇ ਦੇ ਵਿੱਚ, ਤਾਂ ਹੁਣ ਥੋੜੇ ਜਿਹੇ ਬਦਲੇ ਨੇ। ਫੋਰ ਐਗਜ਼ਾਮਪਲ, ਜਿਵੇਂ ਪਹਿਲਾਂ ਕੀ ਹੁੰਦਾ ਸੀਗਾ ਕਿ ਤੁਹਾਡੀ LMIA ਜਿਹੜੀ ਉਹ ਬੇਸ਼ੁਮਾਰ ਜਿਹੜੇ ਆ ਉਹ ਅਪਰੂਵਲ ਆਉਂਦੇ ਸੀਗੇ ਤੇ ਕ੍ਰਾਸ ਚੈੱਕ ਫਾਈਲ ਜਿਹੜੀਆਂ ਨੇ ਉਹ ਘੱਟ ਹੁੰਦੀਆਂ ਸੀਗੀਆਂ। ਪਰ ਹੁਣ ਜਦੋਂ ਦੀ ਸਟ੍ਰਿਕਟਨੈਸ ਵੱਧ ਗਈ ਹੈ, ਜਦੋਂ ਦੀ ਕੈਨੇਡੀਅਨ ਗਵਰਨਮੈਂਟ ਹੁਣ ਕ੍ਰਾਸ ਚੈਕਿੰਗ ਵਾਲੇ ਪਾਸੇ ਨੂੰ ਤੁਰੀ ਹੈ, ਤਾਂ ਹੁਣ ਪ੍ਰੋਬਲਮ ਥੋੜੀ ਵਧੀ ਹੈ। ਰਿਫਿਊਜ਼ਲ ਰੇਟ ਜਿਹੜਾ ਉਹ ਬਹੁਤ ਹਾਈ ਹੋ ਗਿਆ ਹੈ। ਰਿਫਿਊਜ਼ਲ ਰੇਟ ਇਸ ਕਰਕੇ ਹਾਈ ਹੋਇਆ ਹੈ, ਪਹਿਲਾਂ ਇਸ ਤਰੀਕੇ ਦੇ ਵੀ ਕੇਸ ਆਏ ਸੀਗੇ ਕਿ ਕਈ ਉਸ ਏਰੀਆ ਦੀਆਂ LMIA approve ਹੋ ਗਈਆਂ ਸੀਗੀਆਂ ਜਿੱਥੇ ਐਕਚੁਅਲ ਦੇ ਵਿੱਚ ਉਹ ਬਿਜ਼ਨਸ ਆਪਰੇਸ਼ਨ ਦੇ ਵਿੱਚ ਹੀ ਨਹੀਂ ਸੀ ਹੁੰਦਾ।
ਉਸ ਜਗ੍ਹਾ ਤੇ ਵੀ LMIA approve ਹੋ ਜਾਂਦੀਆਂ ਸੀਗੀਆਂ ਤੇ ਉਹਦੇ ਬਿਹਾਫ ਤੇ ਵੀ ਵਰਕ ਪਰਮਿਟ ਜਿਹੜੇ ਆ ਉਹ ਅਪਰੂਵ ਹੁੰਦੇ ਸੀਗੇ, ਜਾਂ ਹੋਰ ਇਹਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਮੈਨੋਪਲੀ ਜਿਹੜੀ ਉਹ ਚੱਲਦੀ ਸੀਗੀ। ਪਰ ਹੁਣ ਜਦੋਂ EMPLOYER proper eligibility criteria meet ਕਰਦਾ ਹੈ ਤਾਂ ਹੀ ਤੁਹਾਡੀ ਫਾਈਲ ਅਪਰੂਵ ਹੁੰਦੀ ਹੈ। ਉਸ ਤੋਂ ਇਲਾਵਾ ਜਿਹੜਾ ਤੁਹਾਡਾ ਵਰਕ Experience ਹੈ, ਉਹਨੂੰ ਵੀ ਕਾਊਂਟ ਕੀਤਾ ਜਾਂਦਾ ਕਿ ਭਈ ਜਿਹੜਾ ਤੁਹਾਡਾ ਵਰਕ Experience ਆ, ਕੀ ਉਹ ਉਸ ਸੇਮ ਫੀਲਡ ਦੇ ਵਿੱਚ ਹੈ ਜਿਹਦੇ ਵਾਸਤੇ ਤੁਸੀਂ LMIA ਲਈ ਸੀਗੀ, ਕੀ ਤੁਸੀਂ ਉਸ ਕੰਮ ਨੂੰ ਬਖੂਬੀ ਜਾ ਕੇ ਉੱਥੇ ਕਰ ਸਕਦੇ ਹੋ, ਉਹ ਰੋਲ ਪਲੇ ਕਰ ਸਕਦੇ ਹੋ ਜਿਸ ਵਾਸਤੇ ਤੁਸੀਂ ਅਪਲਾਈ ਕੀਤਾ ਹੈ। ਨਾਲ ਦੀ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਹੁਣ ਜਿਹੜਾ EMPLOYER ਹੈ ਕੈਨੇਡਾ ਦੇ ਵਿੱਚ ਤੁਹਾਡਾ, ਉਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਚੈੱਕ ਕੀਤਾ ਜਾਂਦਾ ਕਿ ਉਹਦੇ ਕੋਲ ਕਿੰਨੇ ਬੰਦੇ ਕੰਮ ਕਰ ਰਹੇ ਆ ਤੇ ਉਹਦੇ ਵਿੱਚੋਂ ਜਿਹੜੀ LMIA approve ਹੋਈ ਹੈ, ਕੀ ਵਾਕਈ ਜਿਹੜੇ ਟਰਮਸ ਕੰਡੀਸ਼ਨਸ ਨੇ ਉਹਨਾਂ ਨੂੰ ਉਹ ਫੋਲੋ ਕਰਦੀ ਹੈ, ਜਿਹੜਾ ਉਹ ਬਿਜ਼ਨਸ ਹੈ ਕੀ ਉਹ ਆਪਰੇਸ਼ਨ ਦੇ ਵਿੱਚ ਬਿਜ਼ਨਸ ਹੈਗਾ, ਐਕਟਿਵ ਬਿਜ਼ਨਸ ਹੈਗਾ ਜਾਂ ਫਿਰ ਉਸ ਬਿਜ਼ਨਸ ਨੂੰ ਲੈ ਕੇ ਕਰੰਟ ਸਰਕਮਸਟੈਂਸਸ ਕੀ ਨੇ, ਉਸ ਬਿਹਾਫ ਤੇ ਤੁਹਾਡੀ ਫਾਈਲ ਜਿਹੜੀ ਹੈ ਉਹਨੂੰ ਅਪਰੂਵ ਕੀਤਾ ਜਾਂਦਾ ਹੈ। ਜੇਕਰ ਉਹਦੇ ਵਿੱਚ ਕੋਈ ਕਮੀ ਖਾਮੀ ਹੁੰਦੀ ਹੈ ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਡਾ ਰਿਜੈਕਸ਼ਨ ਜਿਹੜਾ ਹੈ ਉਹ ਹੋ ਸਕਦਾ ਹੈਗਾ। ਸੋ ਇੱਕ ਬਹੁਤ ਵੱਡੀ ਗੱਲ ਹੈ ਜੋ ਸ਼ਾਇਦ ਏਜੰਟ ਤੁਹਾਨੂੰ ਨਹੀਂ ਦੱਸ ਰਹੇ ਜਾਂ ਗੁੰਮਰਾਹ ਕਰ ਰਹੇ ਨੇ ਇਸ ਮਸਲੇ ਦੇ ਉੱਤੇ। ਕਈਆਂ ਦੇ ਤੇ ਜਿਹੜੀਆਂ ਪ੍ਰੀ ਅਪਰੂਵਡ ਪਹਿਲਾਂ ਦੀਆਂ LMIA 2024 ਵਾਲੀਆਂ ਪਈਆਂ ਨੇ, ਉਹਨਾਂ ਨੂੰ ਸੇਲ ਕਰਨ ਦੇ ਵਿੱਚ ਲੱਗੇ ਹੋਏ ਨੇ। ਪਰ ਜੋ ਇਸ ਟਾਈਮ ਦੇ ਉੱਤੇ ਟ੍ਰੈਂਡ ਦੀ ਆਪਾਂ ਗੱਲ ਕਰ ਲਈਏ, ਜੇਕਰ ਤੁਸੀਂ ਪ੍ਰੋਪਰ ਐਲੀਜੀਬਲ ਹੈਗੇ ਹੋ, ਤੁਹਾਡਾ ਐਲੀਜੀਬਿਲਿਟੀ ਕ੍ਰਾਈਟੇਰੀਆ ਮੀਟ ਹੁੰਦਾ ਹੈ, ਉਧਰ EMPLOYER ਦਾ ਹੁੰਦਾ ਹੈ, ਤਾਂ ਤੁਹਾਡਾ ਵਰਕ ਪਰਮਿਟ ਅਪਰੂਵ ਹੋਵੇਗਾ। ਜੇ ਨਹੀਂ ਹੁੰਦਾ ਤਾਂ ਵਰਕ ਪਰਮਿਟ ਅਪਰੂਵਲ ਥੋੜੀ ਮੁਸ਼ਕਲ ਹੋ ਸਕਦੀ ਹੈ ਤੁਹਾਡੀ ਕਲੋਜ਼ ਵਰਕ ਪਰਮਿਟ ਵਾਲਿਆਂ ਵਾਸਤੇ। ਉਸ ਤੋਂ ਇਲਾਵਾ ਜੇਕਰ ਤੁਹਾਡਾ ਇਨ ਡਿਮਾਂਡ ਸੈਕਟਰ ਹੈ ਤਾਂ ਅਪਰੂਵਲ ਦੇ ਚਾਂਸਸ ਜ਼ਿਆਦਾ ਵੱਧ ਜਾਂਦੇ ਨੇ, ਖਾਸ ਕਰਕੇ ਜਿੱਥੇ ਤੁਸੀਂ ਅਪਲਾਈ ਕੀਤਾ ਹੈ ਉਸ ਪ੍ਰੋਵਿੰਸ ਦੇ ਵਿੱਚ ਜੇਕਰ ਤੁਹਾਡਾ ਇਨ ਡਿਮਾਂਡ ਸੈਕਟਰ ਹੈਗਾ ਹੈ। ਚਲੋ ਜੀ, ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਕਿ ਭਈ ਜੇਕਰ ਕੈਨੇਡਾ ਦੇ ਲਈ ਅਸੀਂ ਵਰਕ ਪਰਮਿਟ ਲਗਾਉਣਾ ਹੈ ਤਾਂ ਕੀ ਇਹ ਸਹੀ ਸਮਾਂ ਹੈਗਾ ਜਾਂ ਨਹੀਂ ਹੈਗਾ। ਤਾਂ ਮੈਂ ਬੜੀ ਕਲੀਅਰ ਗੱਲ ਤੁਹਾਨੂੰ ਦੱਸਦਾ, ਜੇਕਰ ਤੁਸੀਂ ਹੁਣ ਫਾਈਲ ਲਗਾਉਣਾ ਚਾਹੁੰਦੇ ਹੋ ਖਾਸ ਕਰਕੇ ਕਲੋਜ਼ ਵਰਕ ਪਰਮਿਟ ਦੀ, ਤਾਂ ਰੁਕ ਜਾਓ। ਜਿੰਨੀ ਦੇਰ ਤੱਕ ਕੈਨੇਡਾ ਦੇ ਵਿੱਚ ਇਲੈਕਸ਼ਨ ਨਹੀਂ ਹੋ ਜਾਂਦੇ, ਨਵੀਂ ਸਰਕਾਰ ਨਹੀਂ ਬਣ ਜਾਂਦੀ, ਨਵੀਂ ਕੈਬਨਿਟ ਨਹੀਂ ਬਣ ਜਾਂਦੀ ਤੇ ਜਿਹੜੇ ਰੂਲ ਕੰਡੀਸ਼ਨ ਨੇ ਜੇਕਰ ਤੁਹਾਡੇ ਹਿਸਾਬ ਨਾਲ ਨਹੀਂ ਹੁੰਦੇ, ਉਨੀ ਦੇਰ ਤੱਕ ਤੁਸੀਂ ਫਾਈਲਿੰਗ ਨਾ ਕਰੋ। ਕਾਰਨ ਕੀ ਹੈ? ਬਾਈ ਦਾ ਵੇ ਤੁਹਾਨੂੰ ਉੱਥੋਂ LMIA ਮਿਲ ਜਾਂਦੀ ਹੈ, ਤੁਹਾਡੇ ਤੋਂ ਕੋਈ ਏਜੰਟ ਐਡਵਾਂਸ ਫੜ ਲੈਂਦਾ ਹੈ, ਉਸ ਤੋਂ ਬਾਅਦ ਤੁਹਾਡਾ ਕਹਿ ਸਕਦੇ ਕਿ ਵਿੱਚ ਵਿਚਾਲੇ ਕੇਸ ਹੁੰਦਾ ਹੈ, ਉਧਰ ਸਰਕਾਰ ਬਦਲ ਜਾਂਦੀ ਹੈ, ਕੋਈ ਰੂਲ ਕੰਡੀਸ਼ਨ ਬਦਲ ਦਿੰਦੀ ਹੈ, ਤਾਂ ਬਈ ਏਜੰਟਾਂ ਤੋਂ ਪੈਸੇ ਵਾਪਸ ਕਰਾਣੇ ਜਿਹੜੇ ਉਹ ਬਹੁਤ ਵੱਡੀ ਮੁਸੀਬਤ ਹੁੰਦੀ ਹੈ। ਇੰਨੇ ਸੌਖੇ ਪੈਸੇ ਵਾਪਸ ਨਹੀਂ ਹੁੰਦੇ। ਸੋ ਥੋੜਾ ਜਿਹਾ ਤੁਸੀਂ ਵੇਟ ਕਰ ਸਕਦੇ ਹੋ ਇਸ ਮਸਲੇ ਦੇ ਵਿੱਚ ਜੇਕਰ ਤੁਸੀਂ ਕਲੋਜ਼ ਵਰਕ ਪਰਮਿਟ ਅਪਲਾਈ ਕਰਨਾ ਹੈਗਾ। ਬਾਕੀ ਜੇਕਰ ਕੋਈ ਨੈਕ ਟੂ ਨੈਕ ਕਵੇ ਕਿ ਭਈ 100 ਚੋਂ ਕਿੰਨੀਆਂ ਫਾਈਲ ਅਪਰੂਵ ਹੋ ਰਹੀਆਂ ਨੇ, ਤੇ ਇਦਾਂ ਕਹਿਣਾ ਤਾਂ ਥੋੜਾ ਇੰਪੋਸੀਬਲ ਹੈ, ਪਰ ਪਹਿਲਾਂ ਨਾਲੋਂ ਸਕਸੈਸ ਰੇਟ ਜਿਹੜਾ ਉੱਤੇ ਬਹੁਤ ਵੱਡੀ ਸੱਟ ਵੱਜੀ ਹੈ। ਜੇਕਰ ਪਹਿਲਾਂ 10 ਵਿੱਚੋਂ 8 ਫਾਈਲਾਂ ਅਪਰੂਵ ਹੋ ਰਹੀਆਂ ਸੀਗੀਆਂ ਤਾਂ ਹੁਣ ਉਹਦਾ ਅੱਧਾ ਰਹਿ ਗਿਆ। ਇਹ ਤੁਸੀਂ ਸਮਝ ਸਕਦੇ ਹੋ, ਇਹ ਬੜੀ ਕਲੀਅਰ ਗੱਲ ਹੈਗੀ ਹੈ, ਖਾਸ ਕਰਕੇ ਕਲੋਜ਼ ਵਰਕ ਪਰਮਿਟ ਦੇ ਮਾਮਲੇ ਦੇ ਵਿੱਚ ਜੇਕਰ ਆਪਾਂ ਕਿਹਾ ਜਾਵੇ।
ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।